ਜਿਹੜਾ ਅੱਜ ਦਾ ਇਸ਼ੂ ਹੈ, ਉਹ ਇਹ ਹੈ ਵੀ ਪਿੱਛੇ ਇੰਡਸਟਰੀ ਨੂੰ ਕੰਪਲਸਰੀ ਕਰਤਾ ਸੀ ਗੈਸ ਤੇ ਜਾਣਾ ਹੈ, ਤੇ ਇੰਡਸਟਰੀ ਚਲੀ ਵੀ ਗਈ ਸੀ ਤੇ ਇੰਡਸਟਰੀ ਨੇ 2-2, 3-3 ਕਰੋੜ ਰੁਪਇਆ ਲਾਇਆ ਤੇ ਉਹ ਸ਼ਿਫਟ ਕਰ ਗਏ ਸੀ। ਤਕਰੀਬਨ 80% ਬੰਦੇ ਸ਼ਿਫਟ ਕਰ ਗਏ ਸੀ। ਪਰ ਉਹਦੇ ਬਾਅਦ ਗੈਸ ਸੀ, ਸਾਨੂੰ ਪਹਿਲਾਂ ਹੀ ਡਾਊਟ ਸੀਗਾ ਵੀ ਜਿਹੜੀ ਗੈਸ ਕੰਪਨੀ ਹੈ, ਇਹਨਾਂ ਦੀ ਕੋਈ ਰੈਗੂਲੇਟਰੀ ਨਹੀਂ ਹੈਗੀ। ਤੇ ਅਸੀਂ ਉਹ ਟਾਈਮ ਗੱਲ ਵੀ ਕੀਤੀ ਸੀ ਸ਼ਿਫਟ ਹੋਣ ਤੋਂ ਪਹਿਲਾਂ ਵੀ ਜਿਹੜੀ ਇਹਦੀ ਕੋਈ ਰੈਗੂਲੇਟਰੀ ਬਣਾਈ ਜਾਵੇ। ਹਾਲਾਂਕਿ ਪੰਜਾਬ ਪੋਲਿਊਸ਼ਨ ਬੋਰਡ ਨਾਲ ਗੱਲ ਕੀਤੀ ਸੀ, ਪਰ they are not authority. ਪਰ ਸਾਡੀ ਰਿਕੁਐਸਟ ਸੀ ਵੀ ਤੁਸੀਂ ਇਹਨਾਂ ਨੂੰ ਕੋਈ ਗੱਲ ਕਰਕੇ ਇਦਾਂ ਦਾ ਕੋਈ ਮਕੈਨਿਜ਼ਮ ਬਣਾਓ।
ਕੀ ਇਸ਼ੂ ਹੈ ਜਿਹਨੂੰ ਲੈ ਕੇ ਅੱਜ ਮੀਟਿੰਗ ਕੀਤੀ ਗਈ?
ਸਰ, ਜਿਹੜਾ ਅੱਜ ਦਾ ਇਸ਼ੂ ਹੈ, ਉਹ ਇਹ ਹੈ ਵੀ ਪਿੱਛੇ ਇੰਡਸਟਰੀ ਨੂੰ ਕੰਪਲਸਰੀ ਕਰਤਾ ਸੀ ਗੈਸ ਤੇ ਜਾਣਾ ਹੈ, ਤੇ ਇੰਡਸਟਰੀ ਚਲੀ ਵੀ ਗਈ ਸੀ ਤੇ ਇੰਡਸਟਰੀ ਨੇ 2-2, 3-3 ਕਰੋੜ ਰੁਪਇਆ ਲਾਇਆ ਤੇ ਉਹ ਸ਼ਿਫਟ ਕਰ ਗਏ ਸੀ। ਤਕਰੀਬਨ 80% ਬੰਦੇ ਸ਼ਿਫਟ ਕਰ ਗਏ ਸੀ। ਪਰ ਉਹਦੇ ਬਾਅਦ ਗੈਸ ਸੀ, ਸਾਨੂੰ ਪਹਿਲਾਂ ਹੀ ਡਾਊਟ ਸੀਗਾ ਵੀ ਜਿਹੜੀ ਗੈਸ ਕੰਪਨੀ ਹੈ, ਇਹਨਾਂ ਦੀ ਕੋਈ ਰੈਗੂਲੇਟਰੀ ਨਹੀਂ ਹੈਗੀ। ਤੇ ਅਸੀਂ ਉਹ ਟਾਈਮ ਗੱਲ ਵੀ ਕੀਤੀ ਸੀ ਸ਼ਿਫਟ ਹੋਣ ਤੋਂ ਪਹਿਲਾਂ ਵੀ ਜਿਹੜੀ ਇਹਦੀ ਕੋਈ ਰੈਗੂਲੇਟਰੀ ਬਣਾਈ ਜਾਵੇ। ਹਾਲਾਂਕਿ ਪੰਜਾਬ ਪੋਲਿਊਸ਼ਨ ਬੋਰਡ ਨਾਲ ਗੱਲ ਕੀਤੀ ਸੀ, ਪਰ they are not authority. ਪਰ ਸਾਡੀ ਰਿਕੁਐਸਟ ਸੀ ਵੀ ਤੁਸੀਂ ਇਹਨਾਂ ਨੂੰ ਕੋਈ ਗੱਲ ਕਰਕੇ ਇਦਾਂ ਦਾ ਕੋਈ ਮਕੈਨਿਜ਼ਮ ਬਣਾਓ ਜਿਹਦਾ ਰੇਟ ਜਾਂ ਉਹਦੇ ਵਧਾਉਣ ਤਾਂ ਮਾਰਕੀਟ ਦੇ ਹਿਸਾਬ ਨਾਲ ਲਿੰਕ ਹੋਣ। ਪਰ ਉਹ ਕਹਿੰਦੇ ਚਲੋ ਅਸੀਂ we will try, ਪਰ ਉਹ ਨਹੀਂ ਹੋਇਆ। ਉਹਦਾ ਰਿਜ਼ਲਟ ਇਹ ਹੋਇਆ ਵੀ ਰੇਟ ਜਿਹੜੇ ਇੱਕ ਸਾਲ ਦੇ ਵਿੱਚ 58 ਰੁਪਏ ਹੋ ਗਏ। ਉਹਦੇ ਨਾਲ ਹੋਇਆ ਕਿ ਵਾਇਬਿਲਿਟੀ ਖਤਮ ਹੋ ਗਈ, ਕਿਉਂਕਿ ਇਹ ਜਿਹੜੀ ਗੈਸ ਹੈ, ਇਹ ਸਿਰਫ MANDI GOBINDGARH ਦੇ ਵਿੱਚ ਹੀ ਹੈ ਕਲਸਟਰ 'ਚ ਕੰਪਲਸਰੀ, ਆਲ ਓਵਰ ਇੰਡੀਆ 'ਚ। ਇੱਕ ਤਾਂ ਸਾਡਾ ਕੰਪੀਟੀਸ਼ਨ ਆਲ ਓਵਰ ਇੰਡੀਆ, ਪਹਿਲਾਂ ਲੁਧਿਆਣਾ ਨਾਲ ਖੜਾ ਹੈ। ਹੁਣ ਜੇ ਸਾਨੂੰ ਕੋਲੇ ਦਾ ਖਰਚਾ ਪੈਂਦਾ ਮੰਨ ਲਓ 500 ਰੁਪਏ ਟਨ, ਗੈਸ ਦਾ ਪੈਂਦਾ 1200 ਰੁਪਏ ਟਨ, ਤਾਂ ਅਸੀਂ ਸਰਵਾਈਵ ਹੀ ਨਹੀਂ ਕਰ ਸਕਦੇ ਕੰਪੀਟੀਸ਼ਨ 'ਚ। ਉਹਦੇ ਨਾਲ ਹੋਇਆ ਗਿਆ ਵੀ ਜਿਹੜੀ ਇੰਡਸਟਰੀ ਬੰਦ ਹੋ ਗਈ, ਤਕਰੀਬਨ 40-50 ਇੰਡਸਟਰੀਆਂ, ਤਾਂ ਗੌਰਮੈਂਟ ਨੇ ਇੰਟਰਵੀਨ ਕੀਤਾ, ਇੱਕ ਸਾਲ ਵਾਸਤੇ ਕੋਲਾ ਅਲਾਉ ਕਰਤਾ। ਉਹਦੇ ਬਾਅਦ ਕੋਲਾ ਫੇਰ ਹਲੇ ਗੱਲਬਾਤ ਚੱਲਦੀ ਸੀ ਤਾਂ ਕੋਈ ਬੰਦਾ NGT ਚਲਾ ਗਿਆ, ਉਹਨਾਂ ਨੇ ਕੇਸ ਕਰਤਾ, ਤਾਂ ਪੋਲਿਊਸ਼ਨ ਬੋਰਡ ਨੇ ਜਦ ਚੈਕਿੰਗ ਕੀਤੀ ਤਾਂ ਨੈਚੁਰਲੀ ਉਹਨਾਂ ਨੇ ਆਪਣੇ ਚਲਾਨ ਕਰਨੇ ਸ਼ੁਰੂ ਕਰਤੇ ਵੀ NGT ਦੀ ਇੰਸਟਰਕਸ਼ਨ ਹੈਗੀਆਂ। ਸੋ ਸਾਡੀ ਇਹੀ ਰਿਕੁਐਸਟ ਸੀਗਾ ਵੀ ਪੰਜਾਬ ਗੌਰਮੈਂਟ ਨੂੰ ਵੀ ਇਹਨੂੰ ਕੁਛ ਟਾਈਮ ਵਾਸਤੇ ਐਕਸਟੈਂਡ ਕੀਤਾ ਜਾਵੇ ਤੇ ਅਸੀਂ ਵੀ ਗੈਸ ਤੇ ਵਾਪਸ ਆਉਣਾ ਚਾਹੁੰਦੇ ਹਾਂ। ਗੈਸ ਕੰਪਨੀ ਤੇ ਪ੍ਰੈਸ਼ਰ ਪਾਇਆ ਜਾਵੇ ਵੀ ਉਹ ਜਿਹੜੇ ਰੇਟ ਹੈ ਲੌਂਗ ਟਰਮ ਸਾਡੇ ਨਾਲ ਕੰਟੈਕਟ ਕਰਨ, ਰੋਜ਼ ਰੇਟ ਨਾ ਵਧਾਉਣ, ਤੇ ਉਹ ਉਹਨਾਂ ਦੀ ਵਾਇਬਿਲਿਟੀ ਉਹਦੇ ਨਾਲ ਬਣਦੀ ਹੈ। ਜੇ ਲੌਂਗ ਟਰਮ ਕਰਦੇ ਆ, ਉਹਨਾਂ ਨੂੰ ਗੈਸ ਸਸਤੀ ਮਿਲਦੀ ਹੈ ਤੇ ਸਾਨੂੰ ਵੀ, ਅਸੀਂ ਬੈਠ ਕੇ ਉਹਦੇ ਵਾਸਤੇ ਸੈਟਲ ਕਰਨ ਨੂੰ ਤਿਆਰ ਹਾਂ। ਸੋ ਰੌਲਾ ਇਹ ਹੈ ਵੀ ਜਿਹੜੀ ਨਾ ਅਸੀਂ ਵੀ ਗੈਸ ਤੇ ਜਾਣ ਨੂੰ ਤਿਆਰ ਹੈ, ਫਰਕ ਸਿਸਟਮ ਦਾ ਹੈ। ਜਿਹੜਾ ਸਿਸਟਮ ਹੈ ਉਹ ਇੱਦਾਂ ਦਾ ਨਹੀਂ ਬਣਿਆ। ਇਹ ਜਿਹੜੀ ਚੀਜ਼ ਹੈ ਗੌਰਮੈਂਟ ਦੀ ਨਿਗਾਹ 'ਚ ਵੀ ਆ ਗਈ, ਸੈਂਟਰਲ ਗੌਰਮੈਂਟ ਦੀ। ਉਹਨਾਂ ਨਾਲ ਸਾਡੀ ਮੀਟਿੰਗ ਵੀ 19 ਤਰੀਕ ਨੂੰ ਵੀ ਇਹਨੂੰ ਕਿੱਦਾਂ ਰੈਗੂਲੇਟ ਕੀਤਾ ਜਾਵੇ। ਪਰ ਇਹ ਚੀਜ਼ਾਂ ਨੂੰ 6 ਮਹੀਨੇ, 8 ਮਹੀਨੇ ਲੱਗ ਸਕਦੇ ਸਾਰੇ ਰੈਗੂਲੇਟ ਹੋਣ ਨੂੰ। ਸੋ ਸਾਡੀ ਰਿਕੁਐਸਟ ਉਨੀ ਦੇਰ ਤੱਕ ਇਹੀ ਸੀ ਪੰਜਾਬ ਗੌਰਮੈਂਟ ਨੂੰ ਵੀ ਕਿਸੇ ਤਰੀਕੇ ਨੂੰ 5-6 ਮਹੀਨੇ, 8 ਮਹੀਨੇ, ਜਦ ਤੱਕ ਇਹ ਰੈਗੂਲੇਟਰੀ ਨਹੀਂ ਆਉਂਦੀ, ਇਹਨੂੰ ਐਕਸਟੈਂਡ ਕੀਤਾ ਜਾਵੇ ਤੇ ਜਿਹੜੇ ਜੁਰਮਾਨੇ ਵਗੈਰਾ ਮਿਲਾਂ 'ਚ ਹੁੰਦੇ ਆ ਉਹ ਨਾ ਕੀਤੇ ਜਾਣ।
ਐਂਡ ਜਿਹੜੀ ਕੰਪਨੀ ਹੈ, ਗੈਸ ਕੰਪਨੀ ਹੈ, ਉਹਨੂੰ ਪ੍ਰੈਸ਼ਰਾਈਜ਼ ਕਰਕੇ ਜੋ ਵੀ ਇੱਕ ਰੀਜ਼ਨੇਬਲ ਰੇਟ ਦੇ 1 ਸਾਲ ਜਾਂ 2 ਸਾਲ ਦੇ ਐਗਰੀਮੈਂਟ ਕੀਤੇ ਜਾਣ, ਤਾਂ ਕਿ ਅਸੀਂ ਲੋਕ ਪੋਲਿਊਸ਼ਨ ਵੀ ਕੰਟਰੋਲ ਕਰ ਸਕੀਏ, ਇੰਡਸਟਰੀ ਬਚੀ ਰਹੇ ਜੀ।
ਕਿੰਨਾ ਕੁ ਜੁਰਮਾਨਾ ਤੇ ਕਿੰਨੀ ਕੁ ਇੰਡਸਟਰੀ ਨੂੰ ਹੁਣ ਤੱਕ ਕੀਤਾ ਗਿਆ?
ਜੁਰਮਾਨਾ ਜੀ 2 ਲੱਖ ਰੁਪਏ ਜੁਰਮਾਨਾ, 3 ਲੱਖ ਬੈਂਕ ਗਰੰਟੀ, ਉਹ ਵੀ ਕੱਲ੍ਹ ਨੂੰ ਜ਼ਬਤ ਹੋ ਜਾਣੀ ਹੈ। ਉਹਦੇ ਬਾਅਦ ਜਿਹੜੀ ਸਾਡੀ ਇੰਡਸਟਰੀ ਹੈ, ਆਲਰੇਡੀ ਜਿਹੜੀ ਰਿਪੋਰਟਾਂ ਆਈਆਂ ITIT ਦੀਆਂ, ਉਹਦੇ ਵਿੱਚ ਸਿਰਫ 4% ਸਾਡਾ ਪਾਰਟ ਹੈ, 23% ਟੋਟਲ ਇੰਡਸਟਰੀ ਹੈ, 4% ਸਾਡੀ ਸਟੀਲ ਇੰਡਸਟਰੀ ਹੈ। ਜੇ 4% ਦੇ ਵਿੱਚੋਂ ਆਲਰੇਡੀ ਅਸੀਂ ਕਈ ਇੱਦਾਂ ਸਟੈਪ ਲਿੱਤੇ ਹੈ ਜਿਹਦੇ ਨਾਲ ਸਾਡਾ ਜਿਹੜਾ ਪੋਲਿਊਸ਼ਨ ਹੈ 2% ਤੇ ਪਹੁੰਚ ਗਿਆ, ਤੇ 2% ਜੇ ਬੰਦ ਵੀ, ਇੰਡਸਟਰੀ ਬੰਦ ਵੀ ਹੋ ਜਾਵੇ ਸਾਰੀ ਜਿੱਦਾਂ ਚੱਲ ਰਹੀ ਹੈ, ਹਰ 1/3 ਇੰਡਸਟਰੀ ਹੈਗੀ ਟੋਟਲ MANDI GOBINDGARH ਦੀ, ਉਹਨਾਂ ਦਾ ਪੋਲਿਊਸ਼ਨ ਹੈ 2%, ਉਹ ਸਾਰਾ ਜ਼ੋਰ 2% ਤੇ ਲੱਗਿਆ ਹੋਇਆ। ਤੇ ਉਹਦਾ ਕਾਰਨ ਹੈ ਵੀ ਕੁਛ ਸੈਲਫ ਇੰਟਰਸਟ ਹੈ ਬੰਦਿਆਂ ਦੇ, ਜਿਹੜਿਆਂ ਨੇ ਜਾ ਕੇ ਅਪੀਲ ਕੀਤੀ ਹੈ, ਕਰਵਾਈ ਗਈ ਹੈ। ਐਕਚੁਅਲੀ ਉਹਨਾਂ ਦੇ ਪਿੱਛੇ ਸਾਰੀਆਂ ਗੈਸ ਕੰਪਨੀਆਂ, ਜੋ ਲੋਕ ਕਹਿੰਦੇ ਆ, ਜੋ ਸੁਣਨ ਚ ਆਇਆ ਵੀ ਉਹਨਾਂ ਨੇ ਕਰਵਾਈ ਹੈ ਤਾਂ ਕਿ ਜਿਹੜੀ ਗੈਸ ਕੰਪਲਸਰੀ ਹੋ ਜਾਵੇ ਤਾਂ ਉਹਨਾਂ ਦੀ ਗੈਸ ਵਿਕੇ। ਮੇਨ ਰੀਜ਼ਨ ਇਹ ਹੈ।
Punjab ਸਰਕਾਰ ਇੱਕ ਪਾਸੇ ਕਹਿ ਰਹੀ ਹੈ ਕਿ ਸਟੇਟ ਦੀ ਇੰਡਸਟਰੀ ਨੂੰ ਬਚਾਉਣਾ ਤੇ ਦੂਜੇ ਪਾਸੇ ਤੁਸੀਂ ਮਜਬੂਰ ਹੋ। ਇਹਨਾਂ ਹਾਲਾਤਾਂ 'ਚ ਇੰਡਸਟਰੀ ਸਰਵਾਈਵ ਕਰ ਸਕਦੀ ਹੈ?
ਸਰ, ਉਹੀ ਤਾਂ ਕਹਿ ਰਹੇ ਹਾਂ, ਨਹੀਂ ਕਰ ਸਕਦੇ। ਤਾਂ ਹੀ ਅਸੀਂ ਅੱਜ ਜਿਹੜੀ ਮੀਟਿੰਗ ਕੀਤੀ ਹੈ, ਦੱਸਣ ਵਾਸਤੇ ਕੀਤੀ ਹੈ ਪੰਜਾਬ ਗੌਰਮੈਂਟ ਨੂੰ, ਤੁਸੀਂ ਪਹਿਲਾਂ ਵੀ ਹੈਲਪ ਕੀਤੀ ਹੈ ਸਾਡੀ, ਅੱਗੇ ਵੀ ਹੈਲਪਫੁਲ ਰਹੇ ਹੋ, ਵੀ ਹੁਣ ਵੀ ਸਾਨੂੰ ਇਮੀਡੀਏਟ ਤੁਹਾਡੀ ਇੰਟਰਵੀਨ ਦੀ ਜ਼ਰੂਰਤ ਹੈ। ਪਰ ਕਿਉਂਕਿ ਪਿੱਛੇ ਇਲੈਕਸ਼ਨ ਸੀ, ਇਲੈਕਸ਼ਨਾਂ 'ਚ ਕੁਛ ਵੀ ਹੋ ਨਹੀਂ ਸਕਦਾ ਤੇ ਉਹ ਚੱਲਦਾ ਰਿਹਾ। ਉਹ ਜਿਹੜੇ ਇਲੈਕਸ਼ਨ ਦਾ ਵਿੱਚ ਗੈਪ ਆ ਗਿਆ, ਉਹਦੇ ਨਾਲ ਕਿਆ NGT ਦੇ ਵੀ ਕੁਝ ਫੈਸਲੇ ਆ ਗਏ, ਉਹਨਾਂ ਉੱਪਰ ਵੀ ਪ੍ਰੈਸ਼ਰ ਆ ਗਿਆ। ਸੋ ਉਹਨੂੰ ਗੌਰਮੈਂਟ ਹੈਂਡਲ ਕਰ ਸਕਦੀ। ਉਹੀ ਸਾਡੀ ਰਿਕੁਐਸਟ ਹੈ ਜਿਹੜਾ ਅਸੀਂ ਅੱਜ ਇਕੱਠੇ ਹੋਏ ਹਾਂ ਜਾਂ ਟੋਕਨ ਸਟ੍ਰਾਈਕ ਕਰਨ ਲੱਗੇ ਇੱਕ ਦਿਨ ਦੀ, ਵੀ ਗੌਰਮੈਂਟ ਨੂੰ ਅਵੇਅਰ ਕਰਨ ਵਾਸਤੇ ਰਿਕੁਐਸਟ ਹੈ ਸਾਡੀ ਵੀ ਤੁਸੀਂ ਵਿੱਚ ਇੰਟਰਵੀਨ ਕਰਵਾ ਦਿਓ।
ਸਟ੍ਰਾਈਕ ਕਦੋਂ ਕੀਤੀ ਜਾ ਰਹੀ ਹੈ?
ਅਸੀਂ ਸੋਮਵਾਰ ਨੂੰ ਕਰ ਰਹੇ ਹਾਂ ਇੱਕ ਦਿਨ ਦੀ ਟੋਕਨ ਸਟ੍ਰਾਈਕ। ਇਹ ਆਪਣੀ ਉਹ ਦਿਖਾਉਣ ਵਾਸਤੇ ਵੀ ਇਹ ਸਾਡੀ ਸਰਵਾਈਵਲ ਬੜੀ ਔਖੀ ਹੈ, ਆਪਣਾ ਰੋਸ ਪ੍ਰਗਟ ਕਰਨ ਵਾਸਤੇ। ਹਾਂਜੀ, ਹਾਂ, ਜਿਹੜੀ ਰੋਲਿੰਗ ਮਿਲਸ।
ਟੋਟਲ ਕਿੰਨੀ ਇੰਡਸਟਰੀ ਹੈ, ਕਿੰਨੇ ਯੂਨਿਟ ਹੈ?
ਹਾਂ, 250 ਦੇ ਕਰੀਬ ਹੋਣਗੇ।
ਤੇ ਇੱਕ ਦਿਨ ਸਟ੍ਰਾਈਕ ਤੋਂ ਬਾਅਦ ਜੇ ਕੋਈ ਹੱਲ ਨਹੀਂ ਹੁੰਦਾ ਤਾਂ ਨੈਕਸਟ?
ਫਿਰ ਅਸੀਂ ਅੱਗੇ ਅਗਲੀ ਬਣਾਵਾਂਗੇ ਵੀ ਇਹਨੂੰ ਕੰਟੀਨਿਊ ਕਰੀਏ ਸਟ੍ਰਾਈਕ ਨੂੰ, ਇੰਡੈਫੀਨਿਟ ਸਟ੍ਰਾਈਕ ਤੇ ਜਾਈਏ।
ਸਰਕਾਰ ਤੋਂ ਇਹ ਮੰਗ ਹੈ ਵੀ ਜਿਹੜੀ ਗੈਸ ਕੰਪਲਸਰੀ ਕੀਤੀ ਹੈ ਤਾਂ ਗੈਸ ਦੇ ਰੇਟ ਤੇ ਵੀ ਕੋਈ ਨਾ ਕੋਈ ਨਕੇਲ ਪਾਈ ਜਾਵੇ। ਜਿਹੜੀ ਗੈਸ ਦੇ ਰੇਟ ਹੈ ਉਹ ਕਿਸੇ ਦੇ ਹੱਥ 'ਚ ਨਹੀਂ ਹੈ, ਨਾ ਸਟੇਟ ਗੌਰਮੈਂਟ ਦੇ ਨਾ ਸੈਂਟਰ ਗੌਰਮੈਂਟ ਦੇ। ਸਿਰਫ ਗੈਸ ਦੀ ਜਿਹੜੀ ਕੰਪਨੀਆਂ ਨੇ ਉਹ ਆਪਣੀ ਮਨਮਰਜ਼ੀ ਨਾਲ ਰੇਟ ਵਧਾ ਦਿੰਦੀ ਹੈ, ਮਨ ਚਾਹੇ ਰੇਟ ਲਗਾਉਂਦੀ ਹੈ। ਉਹਨਾਂ ਰੇਟਾਂ ਕਰਕੇ ਜਿਹੜੀ ਉਰੇ ਦੀ ਇੰਡਸਟਰੀ ਹੈ ਉਹਦੀ ਵਾਇਬਿਲਿਟੀ ਖਤਮ ਹੋ ਗਈ। ਜਾਂ ਤਾਂ ਉਹਨਾਂ ਦੇ ਰੇਟ ਘੱਟ ਹੋਣ ਜਾਂ ਡੂਅਲ ਜਿਹੜਾ ਕੋਲਾ ਹੈ ਸਾਡੇ ਕੋਲ, ਦੂਜਾ ਫਿਊਲ ਹੈ ਕੋਲੇ ਦੇ ਰੂਪ 'ਚ, ਉਹ ਕੋਲਾ ਅਲਾਊਡ ਰਹਿਣਾ ਚਾਹੀਦਾ, ਗੈਸ ਵੀ ਚੱਲੇ ਕੋਲਾ ਵੀ ਚੱਲੇ, ਤਾਂ ਕਿ ਗੈਸ ਕੰਪਨੀਆਂ ਨੂੰ ਰੇਟ ਦੀ ਨਕੇਲ ਪਈ ਰਹੇ।
ਜਿਸ ਤਰ੍ਹਾਂ ਹੁਣ ਜੁਰਮਾਨੇ ਕੀਤੇ ਜਾ ਰਹੇ ਨੇ, ਐਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਿਹੜਾ ਜਿੱਥੇ ਤੱਕ ਜੁਰਮਾਨੇ ਦਾ ਸਵਾਲ ਹੈ, ਜੇ ਇਹ ਜੁਰਮਾਨੇ ਹੋਣਗੇ ਤਾਂ ਉਰੇ ਦੀ ਇੰਡਸਟਰੀ ਪਰਮਾਨੈਂਟ ਬੰਦ ਹੋ ਜਾਏਗੀ।